ਹਾਂਜੀ ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਯੂਨੀਵਰਸਿਟੀ ਦੇ ਮੇਲੇ ਤੇ। ਮੈਂ ਤੁਹਾਡਾ ਆਪਣਾ Pirthi jattana। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਅੱਜ ਤੁਹਾਨੂੰ ਯੂਨੀਵਰਸਿਟੀ ਦੇ ਮੇਲੇ ਦੀਆਂ ਦਿਖਾਵਾਂਗੇ ਕੁਝ ਝਾਕੀਆਂ। ਪਹੁੰਚ ਚੁੱਕੇ ਹਾਂ ਯੂਨੀਵਰਸਿਟੀ 'ਚ, ਅੰਦਰ ਜਾ ਰਹੇ ਹਾਂ ਹੁਣ ਗੇਟ ਨੰਬਰ 1 ਵਿੱਚ ਦੀ, ਤੇ ਖੇਤੀਬਾੜੀ ਸੰਬੰਧਿਤ ਸੰਦ ਸੰਦੇੜਾ, ਮਸ਼ੀਨਰੀ ਤੇ ਖੇਤੀ ਦੀਆਂ ਵਿਭਿੰਨਤਾਵਾਂ ਬਾਰੇ ਦੱਸਣਗੇ। ਉਹਦੀ ਥੋੜ੍ਹੀ ਬਹੁਤੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਨਵੀਆਂ ਆਈਆਂ ਭਰਾਵੋ ਸਿੰਗਲ ਤਵੀਆਂ ਫੀਲਡਿੰਗ ਵਾਲਿਆਂ ਦੀਆਂ, ਫੀਲਡ ਕਿੰਗ ਵਾਲਿਆਂ ਦੀਆਂ, ਜਿਨ੍ਹਾਂ ਦੀ ਪਰਾਲੀ ਦੇ ਗੱਠਾਂ ਵਾਲੀ ਮਸ਼ੀਨ ਵੀ ਆਈ ਹੈਗੀ ਤੇ ਮੱਕੀ ਦੀ ਬਿਜਾਈ ਵਾਲੀ। ਪਲਾਉ ਹਲ 50 ਹਾਰਸ ਪਾਵਰ ਟਰੈਕਟਰ ਵਾਲੇ ਲੱਗੇ ਆ ਸਾਰੇ ਸੰਦ। ਤਵੀਆਂ ਜ਼ਰੂਰ ਵੱਖਰੀਆਂ ਜਿਹੀਆਂ ਲੱਗੀਆਂ ਸਿੰਗਲ, ਪਤਾ ਨਹੀਂ ਕਿਵੇਂ ਕੰਮ ਕਰਦੀਆਂ ਹੋਣਗੀਆਂ, ਦੇਖਦੇ ਬਹੁਤ। ਪਤਾ ਨਹੀਂ ਸੰਦ ਕੀ ਹੈ।
ਉਹ ਮੁੰਡਾ ਆਇਆ ਉਹਦੇ 495
ਚਾਰ ਵਾਲੇ ਆ ਗਏ ਮੱਕੀ ਦੇ ਚਾਰ। ਪਰਾਲੀ ਦੀ ਗੱਠਾਂ ਵਾਲੀ ਮਸ਼ੀਨ ਆ ਗਈ ਆ, ਵੱਡੀਆਂ ਗੱਠਾਂ, ਗੋਲ ਗੱਠਾਂ ਵਾਲੀ। ਇਹਦੀ ਕੀਮਤ ਦੇਖੀਏ ਕਿੰਨੇ ਕੁ ਲੱਖ ਦੀ ਆ। ਕਰੋਨ ਕੰਪਨੀ ਦੀ ਹੈ।
ਲੈਂਡ ਫੋਰਸ ਤੁਹਾਨੂੰ ਦੇ ਰਿਹਾ ਜੀ।
ਛੋਟਾ ਰੋਟਾਵੇਟਰ ਛੋਟੇ ਕਿਸਾਨਾਂ ਲਈ ਤੇ ਸਬਜ਼ੀ ਵਾਲੇ ਜਾਂ ਬਾਗਬਾਨੀ ਵਿਭਾਗ ਲਈ। 8 ਹਾਰਸ ਪਾਵਰ ਪੈਟਰੋਲ ਤੇ 2,04,000 ਕੀਮਤ ਹੈ ਇਹਦੀ, 1,75,000 ਦੀ। ਉਹ ਤਾਂ ਜਿਹੜੇ ਚਿੰਕੇ ਚਲਾਈ ਜਾਂਦੇ ਨੇ, ਉਹ ਹੈ ਸੀਟ ਦੇ ਵਿੱਚ। 98,000। 2,95,000 ਦਾ ਰੀਪਰ ਹੈ, ਭਰੀਆਂ ਬਣਾ ਬਣਾ ਸਿੱਟਦਾ। 1.5 ਲੱਖ ਦਾ ਰੀਪਰ। BS India company ਦੀ ਹੈ ਪ੍ਰਦਰਸ਼ਨ। ਛੋਟਾ ਜਵਾਕ ਟਰਾਈ ਕਰੀ ਜਾਂਦਾ, ਪੈਟਰੋਲ ਦੇ ਆ ਸਾਰੇ। ਚੱਲੇ ਆ ਹੁਣ ਪਸ਼ੂ ਪਾਲਣ ਮੇਲੇ ਦੇ ਵਿੱਚ, ਦੇਖਦੇ ਆ ਉੱਥੇ ਨਸਲਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਕਿਹੜੀਆਂ ਕਿਹੜੀਆਂ ਨਸਲਾਂ।
ਨੀਲੀ ਰਾਵੀ ਆ ਗਈ।
ਉਹ ਘੱਟੋ ਘੱਟ 35 ਪਲੱਸ।
ਬਰਾਇਲਰ, ਬਟੇਰ, ਬਰਾਇਲਰ, ਕੜਕਨਾਥ। ਮੱਛੀਆਂ ਆ ਗਈਆਂ, ਕਿਹੜੀ ਸਿਲਵਰ ਕਾਰਪ, ਕਤਲਾ, ਗਰਾਸ ਕਾਰਪ, ਰੋਹੂ। ਰੋਹੂ ਦਾ ਪੰਜਾਬ ਦੀ ਨਸਲ ਹੈ। ਖੁਰਾਕ ਆ ਇਹਨਾਂ ਦੇ ਬੱਚੇ ਹੈਗੇ, ਫੀਡ ਪਾਊਡਰ ਇਹਨਾਂ ਦੇ। ਉੱਧਰ ਮੰਤਰੀ ਸਾਹਿਬ ਆ ਗਏ ਗੁੱਡੀਆਂ ਦਾ। ਆ ਕੰਮੀ ਵਾਲਾ ਜਾਂਦਾ। ਘੀਰ ਗਾਈਆਂ ਆ ਗਈਆਂ ਇੱਧਰ, ਗਿਰ ਹੁੰਦੇ ਹੈਗੇ ਘੀਰ। 44 ਕਿਲੋ ਦੁੱਧ। ਬੱਤਖ ਧਾਰਾ।
ਪੰਜਾਬ ਵਿੱਚ ਜਲ ਖੇਤੀ ਦੇ ਕਿੱਤੇ ਦੇ ਟਿਕਾਊ ਵਿਕਾਸ ਲਈ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦਾ ਵਿਸ਼ੇਸ਼ ਤੌਰ ਤੇ ਅਹਿਮ ਭੂਮਿਕਾ ਨਿਭਾ ਰਿਹਾ ਹੈ, ਜਿਸ ਵਿੱਚ ਸ਼ਾਮਲ ਹੈ ਕਾਰਪ ਮੱਛੀ ਪਾਲਣ।
ਝੀਂਗੇ ਆ ਗਏ। ਹਾਂਜੀ, ਹੁਣ ਪਸ਼ੂਆਂ ਦਾ ਸਾਰਾ ਸਮਾਨ, ਦਵਾਈ ਤੋਂ ਲੈ ਕੇ ਫੀਡ, ਪਲਾਂਟਰ, ਸਾਰਾ ਕੁਛ ਇੱਥੇ ਡੈਰੀਆਂ ਦਾ ਸਾਰਾ ਸਮਾਨ ਮਿਲਦਾ, ਉਹ ਏਰੀਆ 'ਚ ਫਿਰਦੇ ਆ।
90 ਤੋਂ ਥੱਲੇ ਜਾਊਗਾ ਨਾ ਦੁੱਧ।
ਡੈਰੀ ਵਾਲਾ ਸਾਰਾ ਸਮਾਨ ਮਿਲਦਾ। ਮੱਝਾਂ ਵਾਲੀਆਂ ਮਸ਼ੀਨਾਂ ਵੀ ਆ ਗਈਆਂ।
ਕਿੰਨਾ ਚੁੱਕਦਾ ਤਾਂ ਨਹੀਂ?
ਨਾ ਨਾ, ਗਰੰਟੀ ਆਪਣੀ ਯਾਰ।
ਕਿੰਨਾ ਵੇਟ ਹੈ ਇਹ 'ਚ?
ਇਹਦੇ ਵੀਰੇ ਹੈਗਾ 28 ਕਿਲੋ ਦਾ, 32 ਕਿਲੋ ਹੈ ਜਿਹੜਾ ਉਹ 38 ਤੋਂ 42 ਕਿਲੋ ਆ। ਉਹ 2800 ਦਾ, ਇਹ 2200 ਦਾ। ਸਾਲ ਦੀ ਫੁੱਲ ਗਾਰੰਟੀ ਆ ਆਪਣਾ ਦੁੱਧ ਦਾ।
ਸਾਲ ਦੇ ਵਿੱਚ ਜਦੋਂ ਹੋਊਗਾ, ਉਸ ਤੋਂ ਬਾਅਦ ਕੁਝ ਨਹੀਂ ਹੁੰਦਾ, 10 ਤੋਂ 15 ਸਾਲ ਦਾ ਪਾ ਕੇ ਭੁੱਲ ਜਾਂਦੇ ਨੇ।
ਕਿੰਨੇ ਦਾ ਕਹਿੰਦੇ ਇਹ?
2200 ਦਾ।
ਬਸ ਹਾਂ।
ਜੱਟ ਓਏ ਆ ਜੋਗ ਮੈਂ ਇਸ ਦੇ ਖੁਰਕ ਕਰਨ ਵਾਲਾ ਲਿਖਾ ਕੇ ਦੇਖ ਮਾੜਾ ਨਾਲ
ਇਹ ਮੈਂ ਨਮਾਉਣ ਵਾਲਾ ਗਾ।
ਨਾ ਖੁਰਕ ਕਰਨ ਵਾਲਾ ਪਸ਼ੂਆਂ ਦਾ ਰਿਲੈਕਸ ਹੋ ਜਾਂਦਾ ਇਹਨਾਂ ਪਸ਼ੂ ਰਿਲੈਕਸ ਹੁੰਦਾ ਇਹਦੇ ਨਾਲ ਘੁੰਮਦਾ ਇਹ।
ਦੋ ਹੈਗੇ ਭਲਾ ਬਸ।
ਹੁਣ ਤਾਂ ਮੇਲਾ ਵਿਜੜ ਚੁੱਕਿਆ ਪਸ਼ੂਆਂ ਵਾਲੇ ਪਾਸੇ ਤਾਂ।
ਭੈਣ ਦੀ ਇਹਨੇ ਜਿੰਨੀ ਸ਼ਰਮ ਲਾ ਲਈ ਯਾਰ।
ਕਿਵੇਂ ਵਧੀ ਤੁਰੇ?
ਭਾਈ ਇਹਦਾ ਮਹਿੰਗੇ ਵਾਲਾ
ਹਾਂ ਬਾਜਰਾ ਕੀ ਉਹ
ਪੂਰੇ ਦੇ ਬੰਦੇ ਦੀ ਆ ਬਠਿੰਡੇ ਦੀ ਲੁਧਿਆਣੇ ਦੀ ਆ।
ਚਰੀ ਦਾ ਕਰਦੇ ਆ ਬਾਜਰਾ ਪਰਲਾ ਵਾ ਕਿ ਚਰੀ ਆ ਵੀ ਅਡਵਾਂਟਾ ਦੀ ਐਂ ਜਿਵੇਂ ਬੱਦਣੀ ਲੱਗੀ ਪਈ।
ਜੂਸ ਚੈੱਕ ਕਰਕੇ ਲਓ।
ਚਰੀ ਦਾ ਜੂਸ ਆ ਯਾਰ, ਅਡਵਾਂਟਾ ਦੀ ਨਿਕਲਦੀ ਹੈ। ਮੈਗਾ ਸਵੀਟ,
ਮੈਗਾ
ਮੈਗਾ ਸਵੀਟ ਹੀ ਆ ਨਾ।
ਇਹ ਚਰੀ ਦਾ ਨਾਮ ਹੈ ਮੈਗਾ।
ਕੱਦ ਐਡਾ ਹੀ ਜਾਂਦਾ ਬਾਈ।
ਇਹ ਤੁਹਾਡੀ 75 ਤੋਂ 80 ਦਿਨਾਂ ਦੀ ਹੈ।
75 ਤੋਂ 80 ਦਿਨਾਂ ਦੇ ਸਿੱਟੇ ਸਿੱਟੇ ਕੱਢਦੀ ਨਹੀਂ ਇਹ? ਸਿੱਟੇ ਸਿੱਟੇ ਕੱਢਦੀ ਨਹੀਂ?
ਸਿੱਟਾ ਤਾਂ ਕੱਢਦੀ ਨਹੀਂ ਹੈ, 120 ਦਿਨਾਂ ਤੱਕ ਸਿੱਟਾ ਨਹੀਂ ਕੱਢੂਗੀ।
ਕੱਢ। ਅੱਛਾ, 120 ਦਿਨਾਂ ਦੀ ਸਿੱਟਾ ਕੱਢਦੀ ਆ। ਉਹ ਲੱਗੀ ਪਈ ਵਾਟਰ ਬਾਕਸ ਕਿੰਨੀ ਉੱਚੀ ਆ ਬਰਾਉਣੀ।
ਇਹ ਵਜਨ ਦੇਖੋ, ਜਿੰਨਾ ਵਜਨ ਇੱਕ ਗੰਨੇ ਦੇ ਖੇਤ 'ਚ ਨਿਕਲੂਗਾ ਨਾ, ਉਨਾ ਵਜਨ ਨਿਕਲਦਾ ਇਹਦੇ ਵਿੱਚ।
ਬਸ।
450 ਕੁਇੰਟਲ ਤੱਕ ਇਹਦਾ ਵਜਨ ਜਾਂਦਾ ਹੈ।
ਠੀਕ ਹੈ ਜੀ, ਧੰਨਵਾਦ। ਮੈਗਾ ਸਵੀਟ ਅਡਵਾਂਟਾ ਦੀ 450 ਕੁਆਂਟਲ ਕਹਿੰਦੇ ਇਹਦਾ ਝਾੜ ਕਿੱਲੇ ਦਾ ਗੰਨੇ ਚੰਨਾ। ਅੱਜ ਦਾ ਮੇਲਾ ਸਮਾਪਤੀ ਦੀਆਂ ਘੜੀਆਂ ਵੱਲ। ਸਟਾਲਾਂ ਹੁਣ ਹੋ ਗਈਆਂ ਸੁੰਨੀਆਂ। ਜਦੋਂ ਦੁਪਹਿਰੇ ਗਰਮੀ ਵਾਲੀ ਸੀ ਉਦੋਂ ਵੀਡੀਓ ਨਹੀਂ ਕਵਰ ਹੋਈ, ਮਰਨ ਵਾਲੇ ਹੋ ਗਏ, ਮਸਾਂ ਠੰਡ ਆਥਣ ਹੋਇਆ। ਹੋ ਹੁਣ ਚੱਲਦੇ ਆਂ ਗੱਡੀ ਵੱਲ। ਅੱਗੀ ਢੱਠਾ ਜਾਂਦਾ ਸਾਹੀ ਆ ਨੀਲੀ ਰਾਵੀ ਆ ਗਿਆ।
ਕਿੱਥੋਂ ਲਈ ਹੈ?
ਮੁਰਾ ਕੱਟਾ।
1800 ਦੀ 10 ਕਿਲੋ 5 ਕਿਲੋ ਵਾਲੀ ਹੈ।
ਕਸਮ ਊ ਨਾ ਚੜ ਜਾਣ ਉੱਤੇ। ਨੀਲੀ ਟਾਂਗਾ ਸੋਟੀਆਂ ਦੀ ਆ ਗਈ ਭਾਈ, ਲੋਕ ਸ਼ੌਂਕੀ ਲੈ ਜਾਂਦੇ। ਆਹ ਬੜੀ ਸੋਹਣੀ ਲੱਗੀ ਘੋੜੇ ਦੇ ਮੂੰਹ ਵਾਲੀ। ਯੁੱਗ ਵਪਾਰੀ ਵੀ ਪਾਈ ਖੜਾ ਸੰਭਾਲੀ ਨੂੰ ਹੱਥ।
ਤਿਲਾਂ ਦੀ ਖੇਤੀ। ਹੁਣ ਚੱਲੇ ਆਂ ਸਮਾਪਤੀ ਵੱਲ। ਗਰਮੀ ਕਰਕੇ ਜ਼ਿਆਦਾ ਕਵਰ ਨਹੀਂ ਕੀਤਾ ਗਿਆ, ਗਰਮੀ ਬਹੁਤ ਜ਼ਿਆਦਾ ਸੀ। ਇੱਧਰ ਟਰਾਇਲ ਨਰਸਰੀਆਂ ਸਾਰੀਆਂ ਜਿਹੜੀਆਂ ਯੂਨੀਵਰਸਿਟੀ ਆਪ ਖੋਜਾਂ ਕਰਦੀ ਹੈ, ਮੱਕੀ ਦੀ, ਝੋਨੇ ਦੀ, ਨਰਮੇ ਦੀ। ਹਰਬਲ ਖੇਤੀ, ਆਰਗੈਨਿਕ ਖੇਤੀ ਦੇ ਪਲਾਂਟ ਹੈਗੇ ਵਿੱਚ, ਬਿਨਾਂ ਸਪਰੇਅ ਤੋਂ ਨਰਮਾ। ਦੇਖਿਓ ਜੀ ਕਮਾਦ COPV 91। But ਬੱਦਲ ਹੀ ਲੱਗਿਆ ਹੋਇਆ। ਪੰਜਾਬ ਯੂਨੀਵਰਸਿਟੀ ਖੇਤਰੀ ਖੋਜ ਕੇਂਦਰ ਕਪੂਰਥਲੇ ਦੀ ਖੋਜ। ਸਤਿ ਸ੍ਰੀ ਅਕਾਲ ਦੋਸਤੋ, ਹੁਣ ਪਹੁੰਚ ਚੁੱਕੇ ਹੰਡਿਆਏ ਤੇ ਵਲੌਗ the and ਕਰਨ ਲੱਗੇ ਆ। ਸੌਰੀ, ਉੱਥੇ ਯੂਨੀਵਰਸਿਟੀ 'ਚ ਕਹਿਣ ਦਾ ਮੌਕਾ ਨਹੀਂ ਲੱਗਿਆ, ਟਾਈਮ ਪਤਾ ਹੀ ਨਹੀਂ ਲੱਗਿਆ ਵਲੌਗ ਦਾ ਕਦੋਂ ਖਤਮ ਹੋ ਗਿਆ। ਥੋੜ੍ਹਾ ਜਿਹਾ ਗਰਮੀ ਨੇ ਮੰਦਲਾਏ ਪਏ ਸੀਗੇ। ਹੰਡਿਆਏ ਪਹੁੰਚ ਗਏ ਤੇ ਫਰੈਂਡਸ, ਦੋਸਤੋ ਵੀ ਸਾਡੇ ਦੇਸੀ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ। Pirthi jattana YouTube channel ਆਪਣਾ। ਧੰਨਵਾਦ।